ਦੇਖ ਲੈ ਚੱਲਦੀ ਹੈ ਗੋਰੇ। ਆ ਜਾਓ, ਆ ਜਾਓ, ਜਿਹਨੇ ਨੱਚਣਾ ਖੰਡੀ ਧਰ ਦੇ।
ਹਾਂ, ਮੈਂ ਤੇ ਯਾਰ ਮਾਲ ਤੇ ਵੇਖ ਲੈ, ਮਾਲ ਦਾ ਮਾਲ ਦਾ ਮਾਮਲਾ ਕਰਨਾ। ਇਹ ਮੰਡੀ ਮਾਲ ਦਾ ਮਾਲ ਵੇਚਦਾ, ਮਾਲ ਦਾ ਮਾਲ ਮੰਗ ਬਸ ਹੈ। ਕੋਈ ਗੱਲ ਨਹੀਂ, ਅਜੇ ਪਿੰਡ ਆਪਣਾ ਆਪ ਦਾ।
4000 ਕਹੇ ਤੂੰ ਤਾਂ ਬਿੰਦ ਨੂੰ ਕਹੇਗਾ ਤਿੰਨ ਦੇ ਪਾਉਣਾ ਹੈ।
ਤਿੰਨ ਦਾ ਪਾਉਣਾ ਹੈ। ਹਾਂ, ਸਹੀ ਹੈ, ਸਹੀ ਹੈ।
ਮੈਂ ਤਾਂ ਲੈਣੀ ਆ ਬਾਈ।
ਹਾਂ।
ਲੱਗ ਜਾਣੇ ਤਾਂ ਲਾਗ ਲੈਣਾ, ਭਾਵੇਂ ਜਾਂਦੀ ਹੋ ਜੇ।
ਜਾਂਦੀ ਹੋ ਜੇ, ਸਹੀ ਹੈ। ਭਾਵੇਂ ਕਿੰਨਾ ਹੀ ਮੁੰਦਰਾ ਪਾਵੇ ਜਾਂ ਨਾ ਪਾਵੇ।
ਕਿੰਨੇ ਦੀ ਹੈ? ਓਏ ਨਹੀਂ ਲੈ ਸਕਦੇ, ਉਹ ਮਾਨਸਾ ਵਾਲੇ ਨਹੀਂ ਲੈ ਸਕਦੇ ਨਾਗ ਜਿੱਥੇ ਗੱਗੀ ਖੜਾ ਹੋਵੇ।
ਸਹੀ ਹੈ।
ਹਾਂ, ਮਾਨਸਾ ਵਾਲੇ ਨਹੀਂ ਲੈ ਸਕਦੇ ਨਾਗ ਜਿੱਥੇ ਗੱਗੀ ਖੜਾ ਹੈ। ਆ ਦੇਖ ਓਏ ਬਿੱਲੂ, ਦੋਨੇ, ਇੱਕ ਪੱਠੀ ਹੈ, ਇੱਕ ਬੱਕਰੀ। ਕੀ ਹਾਲ ਹੈ? ਹੱਥ ਨਾ ਮਚਾ ਲਈ। ਦੇਖ ਲਈ, ਢੱਕ ਲੈ। ਆ ਕਿੰਨੇ ਦਾ ਬੱਕਰਾ ਹੈ? ਬੱਕਰਾ ਦੱਸ ਕਿੰਨੇ ਦਾ ਹੈ?
ਚਾਚਾ ਦੱਸ ਦੇ ਫਿਰ।
ਚਾਚਾ ਨਹੀਂ ਦੱਸਦਾ ਤੇਰਾ। ਹਾਂ, ਕਿੰਨੇ ਦਾ?
ਉਹਦੇ ਮੈਂ ਕਿਹਾ ਸੀ 8000 ਦੇ ਦੇ ਕੰਮ ਬਸ।
5.5 ਲਾਇਆ ਨਾ।
ਮੈਂ ਤਾਂ ਵੇਚ ਕੇ ਜਾਣਾ ਹੈ।
ਪੂਰਾ 6000 ਕਰ ਹੈ। ਦੇਖੀ ਜਾਊ ਜਿਹੜੀ ਕੁੱਤੇ ਖਾਣੀ ਹੋਊਗੀ। ਮੰਨ ਜਾ।
ਉਹ ਮੈਂ ਤਾਂ ਮੰਨਦਾ ਨਹੀਂ।
ਮੰਨ ਜਾ।
ਉਹ ਵੇਚਤੇ ਮੈਂ।
ਓਏ ਆਏਂ ਹੋ ਜਾਣਗੇ ਕੁਕੜੀਆਂ ਵਾਂਗੂ ਇਕੱਠੇ, ਜਦੋਂ ਕਣੀਆਂ ਪੈ ਗਈਆਂ, ਮੌਸਮ ਖਰਾਬ ਹੈ।
ਕਿੱਥੇ ਹੋ ਜਾਣਗੇ?
ਆਏਂ ਹੋ ਜਾਣਗੇ ਜਮਾਂ।
ਆਏ ਰਹਿਣਗੇ।
ਐਵੇਂ ਰਹਿ, ਮੈਂ ਮਾੜਾ ਜਿਹਾ ਹੁਣ।
ਹਵਾ ਨਹੀਂ ਭਰੀ।
6100, 6200,
8000 ਰੁਪਏ ਲੈਣਾ।
6300, 6400।
8000, 10 ਮੰਗਿਆ ਜੱਟ ਲੈ।
6500। ਮੋਰੀ ਵਾਲਾ ਪੈਸਾ ਵੱਧ ਨਹੀਂ ਦੇਣਾ ਹੁਣ, 6.5 ਤੋਂ ਮੋਰੀ ਵਾਲਾ ਪੈਸਾ।
ਉਹ ਦਿੰਦਾ ਨਹੀਂ ਵੀ ਅੱਜ ਕੱਲ੍ਹ।
ਹਾਂ।
ਤਾਂਬੇ ਦੇ ਪੈਸੇ ਮਹਿੰਗੇ ਬਹੁਤ।
ਤਾਂਬੇ ਦੇ ਪੈਸੇ ਸਸਤੇ ਕਰ ਦਿਆਂਗੇ, ਤੂੰ ਦੇ ਤਾਂ ਜਾ, ਜੇ ਇਹੀ ਕੰਮ ਚੱਲੀ ਗਿਆ ਤਾਂ। ਸਸਤੇ।
ਆ ਵੇਖ।
ਤਾਂਬੇ ਨੂੰ ਪੁੱਛਣਾ ਨਹੀਂ ਕਿਨੇ। ਹਾਂ ਵੀ ਕਾਕਾ, ਕਿੰਨੇ ਕੁ ਸੁੱਜ ਗਏ? ਆ ਨੇੜੇ ਹੀ ਹੈਗਾ ਹੁਣ ਤਾਂ ਸਫ਼ਰ ਤੇਰਾ ਵੀ ਮੈਨੂੰ ਲੱਗਦਾ।
ਠੀਕ ਹੈ।
ਹਾਂ, ਬਹੁਤ ਅੱਛੇ। ਉਹ ਪੈਸੇ ਫੜ ਤੂੰ, 6500 ਆ ਚੱਕ।
ਉਹ ਨਹੀਂ।
ਫੜ ਲੈ।
ਉਹ ਨਹੀਂ।
ਚੌੜਾ ਜਿਹਾ ਨਾ ਹੋਈ, ਚੱਲ ਮੰਨ ਜਾ ਮੇਰੀ ਗੱਲ।
ਮੈਂ ਤਾਂ ਬੀੜਾ ਯਾਰ, ਹੋਰ ਬੀੜਾ ਹੋਇਆ।
ਆ ਫੜ ਫਿਰ, ਹੱਥ ਕਰੀਂ ਹੁਣ। ਮੈਂ ਕਿਹਾ ਲਾਸਟ ਕੱਢ ਹੀ ਲੈਣ ਦੇ ਕਸਰ। ਉਹ ਕੱਢ ਲੈਣ ਦੇ ਕਸਰ।
ਮੈਂ ਅੱਠ ਕਹਿ ਤਾ।
ਕੱਪੜੇ ਖਾਂਦਾ ਹੈ?
ਨਹੀਂ ਆਦਾ ਚੱਲ ਵੇਚ।
ਲੈ, ਰਹਿੰਦੀ ਵੀ ਕਸਰ ਹੁਣ ਕੱਢ ਲੈ ਤੂੰ ਵੈਰੀਆ। ਕੱਢ ਲੈ। ਫੜ ਲੈ। ਉਹ ਲੈ, ਲਿਖਾਈ ਕਰਾ ਦੂੰ ਯਾਰ, ਫੜ।
ਭਾਈ 100।
200 ਲੱਗੂਗਾ ਤੈਨੂੰ ਤਾਂ ਲੱਗਦਾ 100 ਲੱਗੂਗਾ। ਤੂੰ ਹੀ 100। ਇਹਦਾ ਕੀ ਮੰਗਦਾ?
ਇਹਦਾ ਫਿਕਰ ਬੋਲ ਰਹੇ 20,000 ਰੁਪਏ।
ਆ ਜਾ, ਆ ਜਾ, ਤੇਰੇ ਨਾਲ ਕਰ ਲੈਨੇ ਆ ਚੰਗੀ ਤੋਂ ਚੰਗੀ ਪੱਧਰ ਤੇ ਕੰਮ। ਕੌਣ ਕੌਣ ਆਇਆ ਨਾਲ? ਬਿੱਟੂ ਖੰਨੇ ਵਾਲਾ ਆਇਆ? ਖੰਨੇ ਵਾਲਾ ਸਾਹਿਬ, ਕੀ ਹਾਲ ਹੈ? ਬਿੱਟੂ ਖੰਨਾ ਵੀ ਆ ਗਏ। ਫੜ ਲੈ ਚਾਚਾ, ਪੈਸੇ ਵਧੀਆ ਲੱਗੇ ਆ।
6.5 ਥੋੜਾ ਯਾਰ।
ਉਹ ਲਿਖਾਈ ਵੀ ਕਰਾ ਦੂਗਾ ਅਗਲੇ ਨੂੰ ਤਾਂ, 300 ਘੱਟ 7 ਦੀ ਪੈ ਗਿਆ।
100 ਰੁਪਏ ਹੈ।
ਓਏ ਬਿੱਲੂ, ਉਹ ਦੇਖ ਲੈ ਯਾਰ, ਜੇ ਕੋਈ ਕਸਰ ਰਹਿੰਦੀ ਆ ਤਾਂ ਯਾਰ।
8000 ਲਿਖਾਈ ਮੈਂ ਕਰਾ ਦੇਣਾ। ਤੇ ਲਿਖਾਈ ਕੋਈ ਧੰਨ ਲੱਗਣਾ, ਲਿਖਾਈ ਮੈਂ ਕਰਾ ਦੇਣਾ।
8 ਦਾ ਤਾਂ ਨਹੀਂ ਵੇਚਦਾ, ਧੱਕਾ ਇਹਦਾ ਤੇਰਾ।
ਕੋਈ ਵਿੱਚ ਦੇਖਦਾ ਲੈ ਕਿੰਨਾ ਕੁ ਪਾਈ ਜਾਂਦਾ ਤੂੰ ਆਪ ਦਾ ਦੇਖ ਲੈ।
ਅੱਠਾਂ ਅੱਠਾਂ ਵਾਲਾ ਤਾਂ ਹੈ ਹੀ ਨਹੀਂ ਨਾਗਾ। ਹਾਂ, 12 ਕਿਲੋ ਮੀਟ ਹੈ ਯਾਰ।
6.5 ਰੁਪਏ।
ਕੀ ਹਾਲ ਹੈ? ਕਿੰਨੇ ਦਾ ਆ ਜਵਾਕ ਜਾ? ਦੱਸ ਦੱਸ। 15 ਦਾ ਨਹੀਂ ਵਿਕਦਾ। 8000 ਰੁਪਿਆ, 8.25, 8.5। ਤੇਰਾ ਕਿੰਨੇ ਦਾ ਆ? ਕੀ ਹਾਲ ਹੈ? ਉਹ ਠੀਕ ਹੈ। ਕਿੰਨੇ ਦਾ ਇਹ? ਦੋ ਦੱਸ ਕਿੰਨੇ ਦੇ ਆ? ਹੈਂ?
25,000।
25,000 ਵਾਲਾ ਹੈ ਨਹੀਂ ਸੌਦਾ, ਮੰਨ ਜਾ ਮੇਰੀ ਗੱਲ। ਰੁਪਈਆ ਤੈਨੂੰ ਕਰ ਦਿੰਨੇ ਆ 14,000 ਜੇ ਉਹ ਨਹੀਂ ਹੈਗੇ ਇੰਨੇ ਦੇ ਗੱਲ।
ਕੋਈ ਨਹੀਂ ਹੈਗਾ।
ਉਹ ਤੂੰ ਪਰੇ ਨਹੀਂ ਬੈਠੇ ਜਾਂਦਾ ਤੇਤੋਂ।
ਫਿਰ ਬਾਈ ਯਾਰ।
14 ਲਾਇਆ।
ਸਹੀ ਆ।
ਦੇਣੇ ਕਿੰਨੇ ਦੇ ਆ?
ਅਜੇ ਸਹੀ ਹੈ ਨਹੀਂ ਪੱਕੇ ਪੱਕੇ ਤੂੰ ਪੱਕੇ ਪੱਕੇ ਲਾ।
ਦੇਣੇ ਕਿੰਨੇ ਦੇ? ਦੇਣੇ ਕਿੰਨੇ ਦੇ ਉਹਦਾ? ਤੂੰ ਐਂ ਦੱਸ ਦੇ ਦੇਣੇ ਕਿੰਨੇ ਦੇ ਆ?
ਬਾਈ ਦੇ ਲੈ ਆ।
ਵੀਹਾਂ ਬੋਹਾਂ ਤੋਂ ਥੱਲੇ ਆ ਕੇ ਗੱਲ ਕਰ।
ਬਾਈ ਕਹਿੰਦਾ ਮੈਂ 20 ਤਾਂ ਆਇਆ ਹੀ ਨਹੀਂ।
20 ਤੋਂ ਥੱਲੇ ਆ ਕੇ ਗੱਲ ਕਰ।
20 ਤੋਂ ਥੱਲੇ ਹੋਣੇ ਨਹੀਂ।
ਹਾਂ,
20 ਦੀ ਲਾ।
14,500 ਪੂਰਾ 15।
ਚੱਕ ਫਿਰ ਲੈ।
ਮੈਂ ਕਿਹਾ ਮੈਂ ਤੇਰੇ ਠੋਕਿਆ ਕੰਮ ਆਉਣਾ।
ਹਾਂ, ਹੁਣ ਤਾਂ
ਕਾਹਦਾ ਲਈ ਜਾਂਦਾ?
ਆ ਇਹਦਾ ਦੇਖ ਦੇਖ, ਲੈ ਲਾ ਪੰਗਾ ਲੈ ਲਾ।
ਆ ਜਾ ਆ ਜਾ।
ਆ ਜਾ ਲਵੇ।
ਇਹਦਾ ਤੇ ਲਈ ਜਾਂਦੇ ਬੰਦਾ।
ਪੂਰਾ 15,000 ਠੋਕਿਆ।
ਇੱਥੇ ਲਈਏ ਤੂੰ ਤੂੰ ਆ ਜਾ ਕਰ।
ਐਨੂੰ ਹੋ ਜਾ ਜਾਂ ਐਨੂੰ ਹੋ ਜਾ, ਐਨੂੰ ਹੋ ਜਾ ਜਾਂ ਐਨੂੰ ਹੋ ਜਾ।
ਵੀਡੀਓ ਬਣ ਰਹੀ ਹੈ, ਬੜਾ ਬੜਾ ਹੋ ਜਾ।
ਮੰਨ ਜਾ ਗੱਲ, 15,000।
ਬੰਦਾ ਇਹ ਲਾ ਲਾ।
ਅਸੀਂ ਤਾਂ ਅਗਲੇ ਨੂੰ ਕਹਿ ਦਿੰਨੇ ਆ ਵੀ ਜਾਂ ਸਾਡਾ ਬਣ ਜਾ ਤੂੰ ਜਾਂ ਆਪਣਾ ਬਣਾ ਲੈ ਸਾਨੂੰ।
ਹਾਂ, ਆਪਣਾ
ਆ ਬਈ।
ਲੈਣੇ ਪੈਸੇ?
ਲੈਣੇ ਆ 15,000।
ਲੈਣੇ ਪੈਸੇ ਪੂਰਾ 15,000।
ਜੋੜੀ।
ਹੋਰ ਕਿੰਨੇ ਦਾ?
ਹੋਰ ਕਰ।
ਕਿੰਨਾ?
ਹੋਰ ਕਰ।
ਥੱਲੇ।
ਉਹ ਹਾਲੇ ਤੇ ਦਾ ਗੱਲ ਨਾ।
15,500, ਪੂਰਾ 16,000। ਪਾਉਣੇ ਆ?
ਬਸ ਆ ਜਾ ਆ ਜਾ।
ਪਾਉਣੇ ਆ? ਦੇਖ ਲੈ ਹੁਣ ਤਾਂ ਮੈਂ ਤਾਂ ਕਸਰਾਂ ਫਸਰਾਂ ਸਾਰੀਆਂ ਕੱਢਤੀਆਂ।
ਫੜਾ ਦੇ, ਫੜਾ ਦੇ ਚਾਚਾ, ਫੜਾ ਦੇ।
ਫੜ ਲਾ ਓਏ, ਫੜ ਲੈ, ਫੜ ਲੈ, ਵੇਲੇ ਨੂੰ ਪਛਤਾਏਗਾ, ਪਛਤਾਏਗਾ ਵੇਲੇ ਨੂੰ।
ਫੜਾ ਦੇ, ਫੜਾ ਦੇ। ਉਹ ਦੇ ਦੇ, ਦੇ ਦੇ। ਦੇ ਦੇ, ਫੜਾ ਦੇ। ਦੇ ਦੇ
ਦੇ ਪੈਸੇ, ਦੇ ਪੈਸੇ, ਦੇ ਪੈਸੇ। ਰਹਿ ਕਰੋ ਪਹਿਲਾਂ, ਪਹਿਲਾਂ ਰਹਿ ਕਰੋ ਦੋਨੇ, ਰਹਿ ਕਰੋ ਪਹਿਲਾਂ, ਰਹਿ ਕਰੋ।
ਖੜ ਜਾ।
ਨਹੀਂ ਇੱਧਰ ਬਾਈ ਪੈਸੇ ਚੱਲ ਰਹੇ ਆ।
ਤੂੰ ਫੋਨ ਬੁਲਾ ਦੇ ਫੇਰ।
ਤੂੰ ਰਹਿ ਕਰ, ਰਹਿ ਕਰ, ਤੂੰ ਰਹਿ ਕਰ ਦੇ। ਨਸਲ ਵਾਲੇ ਪਰੇ ਰੱਖੋ, ਫਸਲੀ ਚੱਲਣ ਦੇ। ਇਹਨੂੰ ਬਾਹਰ ਕੱਢੋ ਜੀ। ਨਸਲੀ ਨਹੀਂ ਚੱਲਦੇ, ਫਸਲੀ ਚੱਲਣਗੇ।
ਓਏ।
ਉਹ ਫਸਲੀ ਬਟੇਰੇ ਚੱਲਣਗੇ, ਨਸਲੀ ਨਹੀਂ ਚੱਲਦੇ। ਰਹਿ ਕਰ ਲੋ, ਰਹਿ ਕਰ ਲੋ। ਉਹ ਰਹਿ ਕਰ, ਰਹਿ ਕਰ, ਰਹਿ ਕਰ ਲੈ ਲੱਭੀ।
ਓ ਇੱਧਰ ਹੋ ਜਾ। ਬੋਲਾ ਆਏ ਹੋਏ ਨਹੀਂ ਸਹੀ।
ਮੈਨੂੰ ਪਤਾ ਜਿੱਥੇ ਉਹ ਕਹਿੰਦਾ ਹੈ, ਜਾਂਦੇ ਆ, ਨਹੀਂ ਪੈਂਦੇ, ਪੈਂਦੇ ਨਹੀਂ।
ਬਾ ਦੇ ਦੇ ਕਰਦੇ ਪੈਂਦੇ ਆ।
ਲਿਖਾਈ ਕਰਾ ਦਾਂਗੇ।
ਨਹੀਂ ਨਹੀਂ।
ਆ ਫੜ, ਲਿਖਾਈ ਕਰਾ ਦਾਂਗੇ।
ਕਿੰਨਾ? ਨਹੀਂ ਨਹੀਂ ਨਹੀਂ, ਲਿਖਾਈ ਨਹੀਂ।
17 ਦੇ ਹੁੰਦੇ ਨਹੀਂ ਤੂੰ ਦੇ ਆ, ਮੈਨੂੰ ਪਤਾ ਕਿੰਨੇ ਦੇ ਕਹਿੰਦਾ ਉਹ।
ਓਏ 18 ਦੇ ਕਹਿਣਾ ਤਾਂ।
ਉਹ ਕਾਹਨੂੰ ਤੇਰਾ ਕਰੀ ਜਾਂਦਾ।
17 ਦੇ ਕਹਿੰਦਾ।
ਨਹੀਂ ਨਹੀਂ, ਤੂੰ ਉਹੀ ਦੱਸ ਦੇ ਉਹ ਵੀ ਕਰਦੇ ਉਹਨੂੰ।
ਆ ਫੜੀ, ਆ ਫੜ ਤਾਂ ਸੀ, ਫੜ ਤਾਂ ਲੈ ਮੋੜ ਦੀ।
ਓਏ ਓਏ ਲੰਮੇ ਉਰੇ।
16, 17 ਦੇ, 17 ਦੇ ਦੇ।
17 ਤਾਂ ਮੈਂ ਹੀ ਦੇਈ ਜਾਂਦਾ ਯਾਰ, 18 ਤਾਂ ਮੈਂ ਦੇਈ ਜਾਂਦਾ।
ਨਹੀਂ ਆ
ਆ ਫੜ ਪੈਸੇ, ਉਹ ਫੜ ਪੈਸੇ, ਉਹ ਤੂੰ ਪੈਸੇ ਫੜ, ਓਏ ਆ ਪੈਸੇ, ਉਹ ਵਧੀਆ ਵਿਕੀ ਜਾਂਦੇ, ਫੜ ਲੈ।
ਨਹੀਂ 17।
ਪਰਚੀ ਕਰਾ ਦੇ।
ਕਰਾ ਦੀ, ਆ ਫੜ, ਆ ਫੜ, ਕਰਾ ਦੀ।
ਪਰਚੀ
17,000 ਪਰਚੀ ਕਰਾਈ ਜਾਂਦੇ ਯਾਰ, ਫੜ ਲੈ। ਹਾਂ, ਉਹ ਫੜ ਫੜ, ਉਹ ਫੜ ਫੜ, ਉਹ ਫੜ ਫੜ ਫੜ, ਉਹ ਫੜ।
ਫੜੋ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18 ਵੀ ਕਰਤੇ ਜੀ।
ਫੜੋ।
ਦੁਬਾਰੇ ਪੈਸੇ ਗਿਣ ਕੇ ਤਸੱਲੀ ਕਰਕੇ ਉਦੋਂ ਬਾਅਦ ਦਲਾਲੀ ਦੇਣੀ ਆ ਤੂੰ, ਲਿਖਾਈ ਅਸੀਂ ਆਪੇ ਦੇਵਾਂਗੇ। ਲੱਭੀ, ਉਹ ਲੱਭੀ, ਮੇਰੀ ਗੱਲ ਸੁਣ, ਇਹਨੂੰ ਕਹਿਦਾ ਵੀ ਆਪਦੇ ਪੈਸੇ ਪੱਕੇ ਕਰ, ਤੂੰ ਕੱਲੀ ਦਲਾਲੀ ਦੇਣੀ ਆ, ਲਿਖਾਈ ਅਸੀਂ ਆਪੇ ਦੇਵਾਂਗੇ। ਠੀਕ ਆ ਬਈ? ਚਲੋ ਜੀ।
200 ਰੁਪਏ ਦੇ ਮਾਮਾ ਇਹਨੂੰ। 200 ਰੁਪਏ।
ਹਾਂ,
ਜਿਹੜਾ ਕਰਦਾ ਕਰਦਾ।
ਹੋ ਗਿਆ ਜਿਹੜਾ ਹੋ ਗਿਆ, ਲੈ 200 ਦੇ ਦੇ।
200 ਦੇ ਖੁੱਲੇ ਹੱਥ ਨਾਲ।
ਆ ਲੈ ਫੜ
200 ਟਕਾ।
200, ਦਲਾਲੀ ਤਾਂ ਲਊਂਗਾ ਹੀ ਹੁਣ, ਤੈਨੂੰ ਲਿਖਾਈ ਵੀ ਬਚਾਤੀ ਤੇਰੀ, ਨਹੀਂ ਤੈਨੂੰ ਚਿਹਰਾ।